ਕਬੀਰ ਨੇ ਇੱਥੇ ਤੱਕ ਕਹਿ ਦਿੱਤਾ ਪ੍ਰਮਾਤਮਾ ਨਾਲ ਜੁੜਨ ਵਾਸਤੇ ਪ੍ਰਮਾਤਮਾ ਵਰਗਾ ਹੀ ਹੋਣਾ ਪਵੇਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਜਿਸ ਦਿਨ ਮਨੁੱਖ ਹਰੀ ਵਰਗਾ ਬਣਦਾ ਹੈ ਕਹਿੰਦੇ ਨੇ ਹਰੀ ਉਸੇ ਦਿਨ ਹੀ ਪ੍ਰਗਟ ਆਉਂਦਾ ਉਸ ਤੋਂ ਪਹਿਲੇ ਨਹੀਂ ਅਗਰ ਕਿਸੇ ਦੀ ਜ਼ਿੰਦਗੀ ਚ ਹਰੀ ਪ੍ਰਗਟ ਹੋਇਆ ਤੇ ਉਸਨੇ ਹਰੀ ਨੂੰ ਸੁਣ ਸੁਣ ਕੇ ਆਪਣੇ ਆਪ ਨੂੰ ਹਰੀ ਵਰਗਾ ਬਣਾ ਲਿਆ ਹਰੀ ਪ੍ਰਗਟ ਹੋ ਗਿਆ ਮੂਲ ਗੱਲ ਤੇ ਜਿਹੜੀ ਐ ਉਹ ਇਤ ਨਹੀਂ ਐ ਤਾਂ ਖੈਰ ਮੈਂ ਅਰਜ਼ ਕਰਾਂ ਜੋ ਸਿੱਧੇ ਬੋਲਾਂ ਨੂੰ ਸੁਣ ਲੈਂਦੇ ਨੇ ਅਵਤਾਰ ਤੇ ਜੋ ਅਵਤਾਰਾਂ ਦੇ ਬੋਲਾਂ ਨੂੰ ਸੁਣ ਕੇ ਸਮਝਦੇ ਨੇ ਭਗਤ ਨੇ ਬ੍ਰਹਮ ਗੈਣੀ ਨੇ ਸੰਤ ਨੇ ਗੁਰਮੁਖ ਨੇ ਗੁਰਸਿੱਖ ਨੇ ਉਹ ਹੀ ਮੁਸਲਮਾਨ ਐ ਜਿਨੇ ਮੁਹੰਮਦ ਸਾਹਿਬ ਦੇ ਰਾਹੀ ਖੁਦਾ ਦੀ ਗੱਲ ਸੁਣ ਲਈ ਉਹੀ ਹਿੰਦੂ ਹੈ ਜਿਨੇ ਕ੍ਰਿਸ਼ਨ ਦੀ ਗੀਤਾ ਦੇ ਰਾਹੀ ਪ੍ਰਭੂ ਨੂੰ ਸੁਣ ਲਿਆ ਪਤਨੀ ਗੀਤਾ ਨੂੰ ਸੁਣਨ ਵਾਲੇ ਗੀਤਾ ਦਾ ਪਾਠ ਕਰਨ ਵਾਲੇ ਕਿੰਨੇ ਕਨੇ ਬੇਸ਼ੰਬਰ ਪਰ ਭਗਤ ਤੇ ਕੋਈ ਇੱਕ ਕਦੋਂਦਾ ਦੇਖਣ ਨੂੰ ਤੇ ਗੁਰਬਾਣੀ ਸੁਣਨ ਵਾਲੇ ਕਿਤਨੇ ਨੇ ਬਹੁਤ ਅਣਗਿਣਤ ਪਰ ਵਾਕਈ ਕੋਈ ਗੁਰਸਿੱਖ ਹੋ ਗਿਆ ਹੋਵੇ ਗੁਰਮੁਖ ਹੋ ਗਿਆ ਹੋਵੇ ਬ੍ਰਹਮਗੈ ਨਹੀਂ ਹੋ ਗਿਆ ਹੋਵੇ ਭਗਤ ਹੋ ਗਿਆ ਹੋਵੇ ਕੋਈ ਇੱਕ ਔਰ ਜਿਹੜੀ ਗਿਣਤੀ ਸਤਗੁਰੂ ਪੇਸ਼ ਕਰਦੇ ਨੇ ਦੇ ਨਾਲ ਤੇ ਨਿਰਾਸ਼ਾ ਭਰੀ ਆਉਂਦੀ ਏ ਕੋਟਨ ਮੇ ਨਾਨਕੋ ਨਾਰਾਇਣ ਜੈ ਜੀਤ ਜਨਾਨ ਨ ਕੋਟਨ ਮੇ ਕੇ ਨੋ ਗੁਰਮੁਖ ਹੋਏ ਪਛਾਣਾ ਕੋਈ ਕਰੋੜਾਂ ਚ ਇੱਕਦ ਗੁਰਮੁਖ ਪਹਿਚਾਨ ਕਰ ਬਾਂ ਕਰ ਸਕਦਾ ਹੈ ਕਰ ਲੈਂਦਾ ਹੈ ਸਫਲ ਹੋ ਜਾਂਦਾ ਹੈ ਹੁਣ ਕਰੋੜਾਂ ਦੇ ਵਿੱਚ 1 2 ਇਹ ਤੇ ਕੋਈ ਬਹੁਤ ਵੱਡੀ ਗਿੰਦਤੀ ਨਹੀਂ ਹੈ ਇਹ ਤੇ ਕੋਈ ਜ਼ਿਆਦਾ ਤਾਦਾਦ ਜੋ ਹੈ ਨਹੀਂ ਹੈ ਤਾਂ ਖੈਰ ਮੈਂ ਗੱਲ ਜੋ ਹੈ ਲਮਕਾਵਾ ਨਾ ਹਰ ਮਨੁੱਖ ਜਿਤਨਾ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਹੋਰ ਕਿਸੇ ਰਾਹੀਂ ਨਹੀਂ ਇਸ ਦੇ ਬੋਲਾਂ ਤੋਂ ਪਤਾ ਚੱਲ ਸਕਦਾ ਹੈ ਤਮੋ ਗੁਣੀ ਹੈ ਰਜੋ ਗੁਣੀ ਹੈ ਸਤੋ ਗੁਣੀ ਹੈ ਜਲਦਬਾਜ਼ ਹੈ ਸਬਰ ਸ਼ਾਂਤੀ ਵਾਲਾ ਹੈ ਕਰੋਧੀ ਹੈ ਇਸ ਦੇ ਬੋਲ ਦੱਸਦੇ ਨੇ ਬੋਲ ਤੇ ਹੀ ਪਹਿਚਾਨੀਏ ਸਾਦ ਅਸਾਦ ਕੋ ठाट ਅੰਤਰ ਕੀ ਕਰਨੀ ਸਭੈ ਨਿਕ ਸੇ ਮੁਖ ਕੀ ਬਾਤ ਜੇ ਮਨੁੱਖ ਦੀ ਪੂਰੀ ਪਹਿਚਾਨ ਉਸ ਦੇ ਬੋਲਾਂ ਰਹੀ ਹੈ ਮੈਂ ਫਿਰ ਅਰਜ਼ ਕਰਾਂ ਰੰਗ ਰੂਪ ਦੇ ਰਾਈ ਸਭ ਪਹਿਚਾਨ ਅਧੂਰੀ ਹੈ ਕੁਝ ਵੀ ਨਹੀਂ ਪਤਾ ਚਲੇਗਾ ਔਰ ਜੋ ਪੈਮਾਨਾ ਰੰਗ ਰੂਪ ਦਾ ਰਖ ਲੈਂਦੇ ਨੇ ਉਹ ਧੋਖਾ ਖਾ ਜਾਂਦੇ ਨੇ ਉਹਨਾਂ ਨੇ ਅਸ਼ਟਾਵਕਰ ਨੂੰ ਪੱਥਰ ਮਾਰੇ ਉਹਨਾਂ ਨੇ ਵਿਆਸ ਦੇ ਉਸ ਜ਼ਮਾਨੇ ਤੋਹੀਨ ਕੀਤੀ। ਕ੍ਰੋਪ ਬੰਦਾ ਸੀ। ਸਭ ਤੋਂ ਕ੍ਰੋਪ ਆਪ ਸੁਣ ਕੇ ਹੈਰਾਨ ਹੋਵੋਗੇ। ਬੇਦਰ ਵਿਆਸ ਦਾ ਲੜਕਾ ਹੈ। ਪਰ ਇਹ ਨੌਕਰਾਨੀ ਦੇ ਰਾਹੀਂ ਪੈਦਾ ਹੋਇਆ ਹੈ। ਦਾਸੀ ਰਾਹੀਂ। ਦਾਸੀ ਸੁੱਤ ਜਨ ਬੇਦਰ ਸੁਦਾਮਾ ਉਗਰ ਸੈਨ ਕੋ ਰਾਜ ਦੀ ਹੈ। ਪਤਨੀ ਛੋੜ ਗਈ ਸੀ ਵਿਆਸ ਨੂੰ। ਕਸੂਰ ਕ੍ਰੋਪ ਹੈ ਬੋ। ਇਸ ਨੂੰ ਦੇਖਣਾ ਔਖਾ ਐ ਨਾ ਕਰੂ ਇਤਨਾ ਬਦਦਾ ਮਨੁੱਖ ਇਤਨੀ ਇਸ ਦੀ ਸ਼ਕਲ ਪਤਨੀ ਛੋੜ ਕੇ ਚਲੀ ਗਈ ਇਸ ਇਹ ਦਾਸੀ ਦੀ ਕੁਖ ਤੋਂ ਪੈਦਾ ਹੋਇਆ ਹੈ ਬੇਦਰਸ਼ ਇਸ ਵਾਸਤੇ ਬੇਦਰ ਨੂੰ ਸ਼ੂਦਰ ਕਹਿੰਦੇ ਸਨ ਦਾਸੀ ਦਾ ਲੜਕਾ ਹੈ ਗੋਲੀ ਦਾ ਲੜਕਾ ਹੈ ਨੌਕਰਾਨੀ ਦਾ ਲੜਕਾ ਹੈ ਦਾਸੀ ਸੁਤ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਚ ਇਹ ਪ੍ਰਮਾਣ ਮਿਲਦਾ ਹੈ ਦਾਸੀ ਸੁਦਜਨ ਵਿਦਰ ਸੁਦਾਮਾ ਉਗਨ ਸੈਨ ਕੋ ਰਾਜ ਦिए ਪਰ ਇਸ ਵਿਦਰ ਨੂੰ ਕ੍ਰਿਸ਼ਨ ਨੇ ਗਲ ਨਾਲ ਲਾਇਆ ਇੱਕ ॠषि ਦੇ ਘਰ ॠषि ਆਇਆ ਅਕਸਰ ਐਸਾ ਹੁੰਦਾ ਹੈ ਕ੍ਰਿਸ਼ਨ ਨੇ ਗਲਵਕੜੀ ਚ ਲੈ ਆ ਜਦ ਹਸਤਨਾਪੁਰ ਪਹੁੰਚੇ ਤੋਂ ਨਾਲ ਦੇ ਐਲਕਾਰ ਸ੍ਰੀ ਕ੍ਰਿਸ਼ਨ ਨੂੰ ਕਹਿੰਦੇ ਨੇ ਭਗਵਨ ਉਤਾਰਾ ਕਿਥੇ ਕਰਨਾ ਹੈ ਅਸੀਂ ਦ੍ਰਿਉਧਨ ਨੂੰ ਇਤਲਾ ਕਰ ਦਿੱਤੀਏ ਇੱਕ ਰਾਜੇ ਦਾ ਰਾਜੇ ਦੇ ਘਰ ਠਹਿਰਨਾ ਠੀਕ ਹੁੰਦਾ ਹੈ ਇੱਕ ਰਾਜਾ ਰਾਜੇ ਦੇ ਘਰ ਹੀ ਠਹਿਰੇ ਔਰ ਇੱਕ ਰਾਜੇ ਲਈ ਇੱਕ ਰਾਜਾ ਹੀ ਇੰਤਜ਼ਾਮ ਕਰ ਸਕਦਾ ਦੂਸਰਾ ਨਹੀਂ ਤੁਹਾਡੇ ਨਾਲ ਲਾਓ ਲਸ਼ਕਰ ਹੈ ਤੁਸੀਂ ਆਓ ਤੋ ਦ੍ਰਿਉਧਨ ਨੂੰ ਇਤਲਾ ਕਰ ਦਿੱਤੀ ਗਈ ਹੈ ਆਪਦੇ ਰਹਿਣ ਬਹਿਣ ਦਾ ਉਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੈ ਕ੍ਰਿਸ਼ਨ ਕਹਿਣ ਲੱਗੇ ਆਪਾਂ ਬਿਦਰ ਦੇ ਘਰ ਜਾਵਾਂਗੇ ਇਤਨਾ ਇੰਤਜ਼ਾਮ ਨਹੀਂ ਹੈ ਉੱਥੇ ਤੁਹਾਡੇ ਨਾਲ ਇਤਨਾ ਲਾਹੂ ਲਸ਼ਕਰ ਲਾਹੂ ਲਸ਼ਕਰ ਦਾ ਇੰਤਜ਼ਾਮ ਅਸੀਂ ਖੁਦ ਕਰਾਂਗੇ ਅਸੀਂ ਠਹਿਰਾਂਗੇ ਬਿਦਰ ਦੇ ਘਰ ਹੈਰਾਨੇਗੀ ਔਰ ਸਵਾਗਤ ਲਈ ਦਰਯੋਦਨ ਖੜਾ ਰਿਹਾ ਉਡੀਕਦਾ ਰਿਹਾ ਬੂਏ تھے ਮਹਿਲਾਂ ਦੇ ਬੂਏ تھے ਨਹੀਂ ਪਹੁੰਚੇ ਤੇ ਕੰਨਾਂ ਦੇ ਜਦ ਖਬਰ ਪਹੁੰਚੀ ਤੇ ਬਿਦਰ ਦੇ ਘਰ ਚਲੇ ਗਏ ਤੇ ਫੈਸਲਾ ਕੀਤਾ ਰਾਤ ਵੀ ਉੱਥੇ ਹੀ ਕਟਣੀ ਹੈ। ਤੁਖੇਵਾ ਕਰਨੀ ਸਵੇਰੇ ਇਹ ਬੜਾ ਰੁੱਖਾ ਬੋਲਿਆ ਦਰਯੋਧਨ ਕ੍ਰਿਸ਼ਨ ਨੂੰ ਵਾਹੀ ਗੁਰਦਾਸ ਨੇ ਲਿਖਿਆ ਆਇਆ ਸੁਣਿਆ ਬਿਦਰ ਦੇ ਬੋਲੇ ਦਰਯੋਧਨ ਹੋਏ ਰੁੱਖਾ ਬਹੁਤ ਰੁੱਖਾ ਬੋਲਦਾ ਹੈ ਰਾਜਾ ਹੋ ਕੇ ਵੀ ਗਵਾਲੇ ਦਾ ਗਵਾਲਾ ਰਹਿ ਤੂੰ ਗੁਜਰ ਦਾ ਗੁਜਰ ਰਿਹਾ ਹੈ ਸਾਡੇ ਨੌਕਰ ਦੇ ਘਰ ਠਹਿਰੇ ਨੌਕਰ ਹੈ ਬੇਦਰ ਸਾਡਾ ਸਾਡੇ ਰਾਜ ਸਭਾ ਦੇ ਵਿੱਚ دیਵਾਨ ਹੈ ਸਲਾਹ مشورہ ਦੇਣ ਵਾਲਾ ਸਲਾਹਕਾਰ ਰੱਖਿਆ ਸੀ ਮੁਲਾਜ਼ਮ ਹੈ ਸਾਡਾ ਮੁਲਾਜ਼ਮ ਦੇ ਘਰ ਰਹਿ ਰਾਜੇ ਹੋ ਕੇ ਤੇ ਕ੍ਰਿਸ਼ਨ ਦਾ ਜੋ ਜਵਾਬ ਹੈ ਉਹ ਭਗਤ ਕਬੀਰ ਨੇ ਆਪਣੀ ਬਾਣੀ ਚ ਕਲਮ ਬੰਦ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰ ਜੈ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਏ ਭਾਵੇ ਐ ਰਾਜਨ ਤੇਰੇ ਘਰ ਕੌਣ ਆਵੇ ਕੌਣ ਠਹਿਰੇ ਤੇਰੇ ਘਰ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਏ ਭਾਵੇ ਉਹ ਗਰੀਬ ਮੈਨੂੰ ਬਹੁਤ ਚੰਗਾ ਲੱਗਦਾ ਹੈ। ਪ੍ਰਮਾਤਮਾ ਦੀ ਭਾਵਨਾ ਹੈ ਉਸ ਦੇ ਅੰਦਰ। ਦ੍ਰਿਯੋਦਨ ਕਹਿੰਦਾ ਹੈ ਇੱਥੇ ਅਸੀਤ ਨੇ ਪਕਵਾਨ ਬਣਾਏ ਤੁਹਾਡੇ ਖਾਣ ਲਈ ਤੇ ਤੁਹਾਡੇ ਮਨੋਰੰਜਨ ਲਈ ਨਰਤਕੀਆਂ ਬੁਲਾਈਆਂ। ਰਾਗ ਰੰਗ ਦੀ ਮਹਿਫਿਲ ਸੱਜ ਸਕੇ ਚੋਟੀ ਦੇ ਸੰਗੀਤਕਾਰ ਬੁਲਾਏ। ਉਸ ਗੋਲੇ ਦੇ ਘਰ ਖਾਣੋਂ ਕੀ ਮਿਲੇ ਆਵੇਗਾ? ਤੋ ਕ੍ਰਿਸ਼ਨ ਨੇ ਜੋ ਕੁਛ ਕਿਹਾ ਕਬੀਰ ਕਲਮ ਬੰਦ ਕਰਦੇ ਨੇ ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਣ ਬਿਆਨੀ ਤੇਰੇ ਘਰ ਰਾਗ ਰੰਗ ਦੇਚ ਰਾਤ ਬਤੀਤ ਹੋਣੀ ਸੀ ਉੱਥੇ ਅਸੀਂ ਸਾਰੀ ਰਾਤ ਹਰੀ ਦਾ ਕੀਰਤਨ ਕਰਦੇ ਰਹੇ ਮਿਲ ਕੇ ਗੁਣ ਗਾਵਤ ਰੈਣ ਬਿਆਨੀ ਤੇਰੇ ਘਰ ਦੀ ਫਜ਼ਾ ਐਸੀ ਨਹੀਂ ਸੀ ਕਿ ਮੈਂ ਸਾਰੀ ਰਾਤ ਗੀਤ ਗਾ ਸਕਾਂ ਪ੍ਰਭੂ ਦੇ ਤੇਰੇ ਘਰ ਦਾ ਮਾਹੌਲ ਐਸਾ ਨਹੀਂ ਸੀ ਕਿ ਮੈਂ ਸਾਰੀ ਰਾਤ ਬੰਦਗੀ ਕਰ ਸਕਾਂ ਗੁਣਗਾਵਤ ਰੈਣ ਬਿਹਾਨੀ ਸ਼ਹਿ ਤੇਰੇ 36 ਪ੍ਰਕਾਰ ਦੇ ਪ੍ਰਕਾਣਾਂ ਦੇ ਵਿੱਚ ਵੀ ਉਹ ਸਵਾਦ ਨਾ ਆਉਂਦਾ ਜੋ ਅਲੂਣੇ ਸਾਗ ਦੇ ਵਿੱਚ ਮੈਨੂੰ ਮਿਲਿਆ ਜੋ ਬਿਦਰ ਨੇ ਬਣਾਇਆ ਸੀ ਬਿਦਰ ਦੀ ਘਰਵਾਲੀ ਨੇ ਬਣਾਇਆ ਖੀਰ ਸਮਾਨ ਸਾਗ ਮੈਂ ਪਾਇਆ ਗੁਣਗਾਵਤ ਰੈਣ ਬਿਹਾਨੀ ਕਬੀਰ ਕੋਠਾਕਰ ਆਨੰਦ ਵਿਨੋਦੀ ਜਾਤ ਨਾ ਕਾਹੂ ਕਿਵਾਨੀ ਹਾਲਾਂਕਿ ਅਛੂਤ ਸੀ ਸ਼ੂਦਰ ਸੀ ਦਾਸੀ ਦਾ ਲड़का ਹੋਣ ਦੇ ਨਾਤੇ ਲੇਕਿਨ ਹਿਰਦੇ ਦੇ ਤਲ ਤੇ ਗਿਆਨ ਦੇ ਤਲ ਤੇ ਉੱਚੀ ਐਸੀ ਹਸਤੀ ਕ੍ਰਿਸ਼ਨ ਦਾ ਥਾਲ ਮਿਲ ਬੈਠੇ ਦ੍ਰਿਉਦਨ ਨਹੀਂ ਸੁਣ ਸਕਿਆ ਕ੍ਰਿਸ਼ਨ ਨੂੰ ਸੁਣ ਸਕਿਆ 17 ਦਿਨ ਸਮਝਾਉਂਦੇ ਰਹੇ ਕ੍ਰਿਸ਼ਨ ਰੱਬੀ ਬੋਲ ਰੱਖਦੇ ਰਹੇ ਉਹਦੇ ਸਾਹਮਣੇ ਪਰਮਾਤਮਾ ਦੇ ਬੋਲ ਰੱਖਦੇ ਰਹੇ ਔਰ ਕ੍ਰਿਸ਼ਨ ਬਾਰ-ਬਾਰ ਦਾਅਵਾ ਕਹਿੰਦੇ ਸਨ ਰੱਬੀ ਸਿਧਾਂਤ ਇਹ ਹੀ ਹੈ। ਈਸ਼ਵਰੀ ਸਿਧਾਂਤ ਇਹ ਹੀ ਹੈ ਜੋ ਮੈਂ ਕਹਿ ਰਿਹਾ। ਤੇ ਪਤਾ ਦਰਯੋਧਨ ਕੀ ਕਹਿੰਦਾ ਸੀ ਮੇਰੇ ਵਿਚਾਰ ਇਹ ਨੇ ਜੋ ਮੈਂ ਕਹਿ ਰਿਹਾ। ਮੈਂ ਪੰਜ ਸੋਈਆਂ ਜਿੰਨੀ ਵੀ ਜਗ੍ਹਾ ਨਹੀਂ ਦੇਣੀ ਤੁਸੀਂ ਪੰਜ ਪਿੰਡ ਦੀ ਗੱਲ ਕਰਦੇ ਹੋ। ਤੇ ਕ੍ਰਿਸ਼ਨ ਕਹਿੰਦੇ ਨੇ ਜੋ ਮੈਂ ਕਹਿ ਰਿਹਾ ਇਹ ਈਸ਼ਵਰੀ ਸਿਧਾਂਤ ਹੈ ਈਸ਼ਵਰੀ ਸਚਾਈ ਹੈ ਕਬੂਲ ਕਰ ਲੈ। ਦਰਯੋਧਨ ਕਹਿ ਰਿਹਾ ਜੋ ਮੈਂ ਕਹਿ ਰਿਹਾ ਇਹ ਮੇਰੇ ਨਾਪੇ ਤੋਲੇ ਵਿਚਾਰ ਨੇ ਤੁਸੀਂ ਮੰਨ ਲਓ ਤੁਸੀਂ ਕਬੂਲ ਕਰੋ ਅਗਰ ਦਰਯੋਧਨ ਦੇ ਵਿਚਾਰ ਕ੍ਰਿਸ਼ਨ ਕਬੂਲ ਕਰ ਲੈਣ ਤਾਂ ਮੈਂ ਦੋ ਸ਼ਬਦ ਕਹਿ ਦਿਆਂ ਕ੍ਰਿਸ਼ਨ ਵੀ ਦਰਯੋਧਨ ਵਰਗੇ ਨੇ ਫਿਰ ਕੁਝ ਵੀ ਨਹੀਂ ਗੁਰੂ ਸਾਡੇ ਵਿਚਾਰ ਸੁਣ ਲਵੇ ਤੇ ਫਿਰ ਪੂਜਣ ਦੀ ਕੀ ਲੋੜ ਹੈ ਗੁਰੂ ਨੂੰ ਸੁਣਨਾ ਹੈ ਸੁਣਾਣਾ ਨਹੀਂ ਹੈ ਅਗਰ ਗੁਰੂ ਨੂੰ ਕੋਈ ਇੱਕ ਦਫਾ ਸੁਣ ਲਵੇ ਬਿਨ ਬੋਲੇ ਗੁਰੂ ਸਾਰੇ ਸੁਣ ਲੈਂਦਾ ਬਿਨ ਬੋਲਿਆਂ ਸਭ ਕੁਝ ਜਾਣਦਾ ਤੇ ਹਕੀਕਤ ਹੈ ਔਰ ਕਈ ਵਾਰ ਬਹੁਤਾ ਬੋਲਣਾ ਵੀ ਝੱਕ ਮਾਰ ਨਹੀਂ ਆਉਂਦਾ ਬਹੁਤਾ ਬੋਲਣਾ ਝਖਣ ਹੋਏ ਵਿਣ ਬੋਲੇ ਜਾਣੇ ਸਭ ਸੋਏ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਠਾਕਰ ਹਮਰਾ ਸਦ ਬੋਲੰਦਾ ਸਦਾ ਬੋਲ ਰਿਹਾ ਹੈ ਉਹ ਜੋ ਸਦਾ ਬੋਲ ਰਿਹਾ ਹੈ ਜਦ ਕਦੀ ਇਹ ਬੋਲ ਕਿਸੇ ਦੀ ਪਕੜ ਦੇ ਵਿੱਚ ਆ ਜਾਂਦੇ ਨੇ ਉਹ ਜਗਤ ਨੂੰ ਸੁਣਾਉਂਦਾ ਹੈ ਬਸ ਉਹੀ ਪੁਰਸ਼ અવਤਾਰ ਨੇ ਗੁਰੂ ਨੇ ਪੈਗੰਬਰ ਨੇ ਸਿੱਧੇ ਸੁਣ ਲਿਆ ਪ੍ਰਮਾਤਮਾ ਨੂੰ ਸਿੱਧਾ ਹੀ ਸੁਣ ਲਿਆ ਤੇ ਜੋ ਗੁਰੂ ਪੈਗੰਬਰਾਂ ਦੇ ਰਾਹੀਂ અવਤਾਰਾਂ ਦੇ ਰਾਹੀਂ ਸੁਣ ਕੇ ਨਿਰੰਕਾਰ ਨਾਲ ਜੁੜਦੇ ਨੇ ਭਗਤ ਨੇ ਸੰਤ ਨੇ ਬ੍ਰह्मज्ञानी ਨੇ અવਤਾਰ ਤੇ ਬ੍ਰह्मज्ञानी ਵਿੱਚ ਬਸ ਇਤਨਾ ਹੀ ਅੰਤਰ ਹੈ ਜੁੜਦੇ ਉਹ ਵੀ ਪ੍ਰਮਾਤਮਾ ਨਾਲ ਹੈ। ਈਸ਼ਵਰ ਨਾਲ ਹੈ। ਆਨੰਦ ਉਹਨਾਂ ਕੋਲ ਵੀ ਉਹੀ ਹੋ ਜਾਂਦਾ ਹੈ। ਪਰ ਉਹਨਾਂ ਦੇ ਵਿਚੋਲੇ અવਤਾਰ ਨੇ ਵਿਚੋਲੇ ਗੁਰੂ ਨੇ। ਉਹਨਾਂ ਦੇ ਰਾਹੀਂ ਉਹ ਪ੍ਰਭੂ ਨਾਲ ਜੁੜ ਗਏ ਆਪਣੇ ਆਪ ਨੂੰ ਪ੍ਰਭੂ ਵਰਗਾ ਬਣਾ ਸਕੇ। ਤੋਂ ਗੁਰਨਾਣਿਕ ਦੇ ਕੰਠ ਤੋਂ ਮੰਤਰ ਨਿਕਲੇ, ਮੰਤਰ ਬੋਲ, ਗੁਰੂ ਮੰਤਰ, ਗੁਰੂ ਦੇ ਬੋਲ। ਔਰ ਉਹ ਬੋਲ ਜੋ ਖਸਮ ਦੇ ਬੋਲ ਨੇ। ਪ੍ਰਭੂ ਦੇ ਬੋਲ ਨੇ। ਤੇ ਜਿਹੜਾ ਪਹਿਲਾ ਬੋਲ ਨਿਕਲੇ ਹੈ ਉਹਨੂੰ ਸਿੱਖ ਜਗਤ ਦੇ ਵਿੱਚ ਕਹਿੰਦੇ ਨੇ ਮੂਲ ਮੰਤਰ ਬੁਨਿਆਦੀ ਮੰਤਰ ਪਹਿਲਾ ਮੰਤਰ ਇਸ ਮੂਲ ਮੰਤਰ ਦੀ ਵਿਆਖਿਆ ਮੈਂ ਕੱਲ ਤੋਂ ਤੁਹਾਡੇ ਸਾਹਮਣੇ ਲੜੀਵਾਰ ਆਰੰਭ ਕਰਾਂਗਾ ਲੇਟ ਤੁਹਾਨੂੰ ਨਹੀਂ ਕਰਨਾ ਤੁਸੀਂ ਦੂਰ ਦੂਰ ਤੋਂ ਆਉਂਦੇ ਹੋ ਤੇ ਫਿਰ ਵਾਪਸ ਜਾਣਾ ਹੁੰਦਾ ਹੈ ਲੰਗਰ ਵੀ ਜੋ ਹੈ ਛਕਣਾ ਹੁੰਦਾ ਹੈ ਆਪਣੇ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣਾ ਹੈ ਤਾਂ ਮੈਂ ਲੇਟ ਨਾ ਕਰਾਂ ਆਪਣੋ ਮੂਲ ਮੰਤਰ ਮੂਲ ਵਿਚਾਰ ਪਹਿਲੀ ਗੱਲ ਜੋ ਗੁਰਨਾਨਕ ਨੇ ਸੁਣੀ ਜੋ ਗੁਰਨਾਨਕ ਦੀ ਪਕੜ ਦੇ ਚ ਆਈ ਔਰ ਉਸ ਨੂੰ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਚ ਦਰਜ ਕਰਨਾ ਪਿਆ ਬਾਰ-ਬਾਰ ਜਿੱਥੇ ਨਵਾਂ ਰਾਗ ਸ਼ੁਰੂ ਹੋਵੇ ਨਵਾਂ ਸ਼ਬਦ ਸ਼ੁਰੂ ਹੋਵੇ ਕੋਈ ਨਵੀਂ ਗੱਲ ਸ਼ੁਰੂ ਹੋਵੇ ਇਹ ਮੂਲ ਮੰਤਰ ਮੌਜੂਦ ਹੈ ਇਹ ਜੋ ਸਭ ਤੋਂ ਪਹਿਲੇ ਪਕੜ ਦੇ ਚ ਆਇਆ ਹੈ ਗੁਰਨਾਨਕ ਦੇ ਇਹਨੂੰ ਕਹਿੰਦੇ ਨੇ ਸਿੱਖ ਜਗਤ ਦੇ ਚ ਮੂਲ ਮੰਤਰ ਬੁਨਿਆਦੀ ਮੰਤਰ ਬੁਨਿਆਦੀ ਬੋਲ ਜੋ ਗੁਰੂ ਨਾਨਕ ਦੀ ਪਕੜ ਦੇ ਚਾਇਆ ਤੇ ਮੈਂ ਫਿਰ ਅਰਜ਼ ਕਰਾਂ ਬੋਲ ਸਾਰੇ ਪ੍ਰਮਾਤਮਾ ਦੇ ਈਸ਼ਵਰ ਦੇ ਤੁਸ ਬੁੱਧੀ ਅਨਸਾਰ ਇਹਨਾਂ ਦੀ ਵਿਆਖਿਆ ਆਪ ਜੀ ਦੇ ਸਾਹਮਣੇ ਕੱਲ ਤੋਂ ਰੱਖਣ ਦੀ ਇੱਕ ਨਿਮਾਣੀ ਕੋਸ਼ਿਸ਼ ਕਰਾਂਗੇ ਲੜੇਵਾਰ ਦੋ ਹਫ਼ਤੇ ਮੈਂ ਤੁਹਾਡੇ ਚਰਨ ਪਰ ਸੇਣੇ ਉਮੀਦ ਹੈ ਆਪ ਸਮਾਂ ਕੱਢ ਕੇ ਕਿਉਂਕਿ ਸਮੇ ਦਾ দান ਕੀਤੇ ਬਿਨਾ ਗੱਲ ਬਣਦੀ ਨਹੀਂ ਸਭ ਤੋਂ ਵੱਡਾ দান ਅੱਜ ਦੇ ਯੁੱਗ ਵਿੱਚ ਖਾਸ ਕਰਕੇ ਇਹਨਾਂ ਦੇਸ਼ਾਂ ਵਿੱਚ ਤੇ ਸਮੇ ਦਾ দান ਸਭ ਤੋਂ ਵੱਡਾ দান ਹੈ ਵਕਤ ਦਾਨ ਮੈਂ ਦੇਖੇ ਬਹੁਤ ਸਾਰੇ ਧਨ ਕੱਢ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਬਹੁਤ ਸਾਰੇ ਅੰਨ ਪਾਣੀ ਕੱਢ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਪੇਜ ਦਿੱਤਾ ਰਾਸ਼ਨ ਪਾਣੀ ਲੰਗਰ ਲਈ ਕਈ ਅਖੰਡ ਪਾਠ ਰਖਾ ਸਕਦੇ ਨੇ ਦਾਨ ਦੇ ਸਕਦੇ ਨੇ ਸਮਾਂ ਨਹੀਂ ਕੱਢ ਸਕਦੇ ਮੁਖਵਾਕ ਸੁਣਨ ਲਈ ਵੀ ਫੋਨ ਤੇ ਪੁੱਛਦੇ ਨੇ ਵਾਕ ਕੀ ਆਇਆ ਸੀ ਜੀ ਰੱਖ ਦਿੱਤਾ ਅਖੰਡ ਪਾਠ ਕੇ ਨਹੀਂ ਸਮਾਦਾਨ ਕੀਤੇ ਬਿਨਾ ਤੇ ਗੱਲ ਨਹੀਂ ਬਣੇਗੀ ਵਕਤ দান ਕਰਨਾ ਤੋ ਥੋੜਾ ਜਿਹਾ ਆਪ ਵਕਤ দান ਕਰਨਾ ਤੁਹਾਡਾ ਸਮਾਂ ਬਹੁਤਾ ਨਹੀਂ ਲਿਆ ਕਰਾਂਗੇ ਘੰਟਾ ਕਮ ਸੇ ਕਮ 24 ਘੰਟਿਆਂ 'ਚ ਇੱਕ ਘੰਟਾ ਵੀ ਗੁਰੂ ਨੂੰ ਨਾ ਦੇ ਸਕੀਏ ਫਿਰ ਤੇ ਸਮੇਂ ਦੇ ਪ੍ਰਤੀ ਅਸੀਂ ਬਹੁਤ ਸ਼ੋਮ ਬਹੁਤ ਸ਼ੋਮ ਇੰਜ ਕਹਿਣਾ ਪਏਗਾ ਬਹੁਤ ਵੱਡੇ ਸ਼ੋਮ ਤੋ ਆਪਨੇ ਸਮਾਦਾਨ ਕਰਨਾ ਹੈ ਤਾਕੇ ਦਾਸ ਤੁਚਬਦੀ ਅਨਸਾਰ ਆਪ ਨੂੰ ਗੁਰੂ ਦੇ ਮੰਤਰ ਸਰਵਨ ਕਰਾ ਸਕੇ ਬੁਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ